ਉਸ ਸਮੇਂ ਦੀ ਜਿਹੜੀ ਆਪਾਂ ਕ੍ਰੀਏਟਿਵ ਮਾਈਂਡ ਕਹਿ ਲਈਏ ਜਾਂ ਉਸ ਸਮੇਂ ਦੀ ਜੋ ਨਿਪੁੰਨ ਇਮਾਰਤ ਕਲਾ ਦਾ ਇੱਕ ਨਮੂਨਾ ਆਪਣੀ ਵੀਡੀਓ ਦੇ ਵਿੱਚ ਆ। ਯਾਦਗਾਰੀ ਗੇਟ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਬਿਲਕੁਲ ਹੀ ਉਹਦੇ ਨਾਲ ਇੱਕ ਵੱਡਾ ਖੰਡਾ ਜਿਹੜਾ ਉਹ ਲਾਇਆ ਗਿਆ ਤੇ ਉਸ ਤੋਂ ਬਾਅਦ ਹੀ ਅੱਗੇ ਜੇਲ੍ਹ ਵੱਲ ਨੂੰ ਵਧਿਆ ਜਾਂਦਾ ਤੇ ਉਹੀ ਸਾਹਮਣੇ ਗੁੰਬਦ ਦਿਖ ਰਹੇ ਨੇ ਜਿਹੜੇ ਜੇਲ੍ਹ ਦੇ ਆਲੇ ਦੁਆਲੇ ਚਾਰ ਬਣੇ ਹੋਏ ਨੇ। ਉਹ ਵੱਡਾ ਮੀਨਾਰ ਆ ਜਿਹੜਾ ਜੇਲ੍ਹ ਦੇ ਚਾਰੇ ਪਾਸੇ ਚਾਰ ਬਣੇ ਹੋਏ ਸੀ। ਜੇਵੀਐਸ ਸਕੂਲ ਆ ਜਿਹੜਾ ਉਹ ਵਧੀਆ ਹਾਲਤ ਦੇ ਵਿੱਚ ਆ, ਨਵੀਂ ਬਿਲਡਿੰਗ ਵੀ ਬਣ ਰਹੀ ਆ ਤੇ ਇੱਥੇ ਵੀ ਬੱਚੇ ਨੇ, ਕਾਫੀ ਗਿਣਤੀ ਦੇ ਵਿੱਚ ਬੱਚੇ ਜਿਹੜੇ ਇਸ ਸਕੂਲ ਦੇ ਵਿੱਚ ਪੜ੍ਹਦੇ ਆ। ਇੱਥੇ ਹੋ ਸਕਦਾ ਸਿਪਾਹੀ ਬੈਠਦੇ ਹੋਣ ਤੇ ਉਹ ਆਉਂਦੇ ਜਾਂਦੇ ਜਿਹੜੇ ਫਰਿਆਦੀ ਨੇ ਜਾਂ ਕੈਦੀਆਂ ਨੂੰ ਮਿਲਣ ਵਾਲੇ ਨੇ, ਉਹਨਾਂ ਦੀਆਂ ਫਰਿਆਦਾਂ ਇੱਥੋਂ ਸੁਣਦੇ ਹੋਣ। ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਇੱਕ ਮਸ਼ਹੂਰ ਸ਼ਹਿਰ ਬਸੀ ਪਠਾਣਾਂ। ਬਸੀ ਪਠਾਣਾਂ ਜਿਸ ਸ਼ਹਿਰ ਨੂੰ ਆਬਾਦ ਕੀਤਾ ਪਠਾਣਾਂ ਦੀ ਇੱਕ ਵੱਡੀ ਬਸਤੀ ਨੇ, ਜੋ ਆਪਾਂ ਨੂੰ ਇਤਿਹਾਸ ਦੇ ਹਵਾਲੇ ਤੋਂ ਪਤਾ ਲੱਗਦਾ। ਇਸ ਜਗ੍ਹਾ ਦੇ ਉੱਤੇ ਇੱਕ ਵੱਡੀ ਬਸਤੀ ਵਸਦੀ ਸੀ ਪਠਾਣਾਂ ਦੀ, ਉਸ ਕਰਕੇ ਇਸ ਬਸਤੀ ਦਾ ਨਾਮ ਬਸੀ ਪਠਾਣਾਂ ਪੈ ਗਿਆ। ਸਵਾਗਤ ਹੈ ਜੀ ਆਪ ਸਭ ਦਾ ਇੱਕ ਨਵੀਂ ਵੀਡੀਓ ਦੇ ਵਿੱਚ ਬਸੀ ਪਠਾਣਾਂ ਤੋਂ। ਇਸ ਸਮੇਂ ਮੇਰੇ ਪਿੱਛੇ ਫਰੇਮ ਦੇ ਵਿੱਚ ਸਰੰਦੀ ਇੱਟਾਂ ਦੀ ਬਣੀ ਹੋਈ ਇਮਾਰਤ ਜੋ ਤੁਸੀਂ ਦੇਖ ਰਹੇ ਹੋ, ਇਹ ਬਸੀ ਪਠਾਣਾਂ ਦੇ ਵਿੱਚ ਇੱਕ ਜੇਲ੍ਹ ਬਣੀ ਹੋਈ ਆ। ਇਹ ਜੇਲ੍ਹ ਦਾ ਸਿੱਖ ਇਤਿਹਾਸ ਨਾਲ ਇੱਕ ਰਿਸ਼ਤਾ, ਸਿੱਖ ਇਤਿਹਾਸ ਨਾਲ ਸੰਬੰਧਿਤ ਇੱਕ ਵਰਕਾ ਇਸ ਜੇਲ੍ਹ ਦੇ ਵਿੱਚ ਵੀ ਆਪਾਂ ਫਰੋਲਾਂਗੇ। ਬਸੀ ਪਠਾਣਾਂ ਸ਼ਹਿਰ ਦੇ ਵਿੱਚ ਆ। ਪਹਿਲਾਂ ਬਸੀ ਪਠਾਣਾਂ ਦੀ ਗੱਲਬਾਤ ਕਰਦੇ ਆ। 1540 ਈਸਵੀ ਦੇ ਲਗਭਗ ਕਰੀਬ ਸਮੇਂ ਦੇ ਵਿੱਚ ਇੱਥੇ ਪਠਾਣਾਂ ਦੀ ਗਿਣਤੀ ਜ਼ਿਆਦਾ ਹੋਣ ਕਰਕੇ ਇਸ ਜਗ੍ਹਾ ਦਾ ਜਿਹੜਾ ਨਾਮ ਸੀ ਉਹ ਬਸੀ ਪਠਾਣਾਂ ਪੈ ਗਿਆ। ਸਰਹੰਦ ਮੁਗਲ ਐਮਪਾਇਰ ਦਾ ਇੱਕ ਵੱਡਾ ਹੱਬ ਹੁੰਦਾ ਸੀ, ਇੱਕ ਵੱਡਾ ਕੇਂਦਰ ਬਿੰਦੂ ਸੀ। ਉਸ ਕਰਕੇ ਸਰਹੰਦ ਦੇ ਬਿਲਕੁਲ ਹੀ ਨਾਲ ਹੋਣ ਕਰਕੇ ਇਹ ਜਗ੍ਹਾ, ਇੱਥੇ ਮੁਗਲਾਂ ਦੁਆਰਾ ਇੱਕ ਜੇਲ੍ਹ ਬਣਾਈ ਗਈ ਸੀ। ਇਸ ਵੀਡੀਓ ਦੇ ਵਿੱਚ ਆਪਾਂ ਉਸ ਜੇਲ੍ਹ ਬਾਰੇ ਜਿਹੜੀ ਜਾਣਕਾਰੀ ਆ ਤੁਹਾਡੇ ਨਾਲ ਸੱਜਣੋ ਸਾਂਝੀ ਕਰਾਂਗੇ। ਕਾਫੀ ਮਹੱਤਵਪੂਰਨ ਜਿਹੜੀ ਵੀਡੀਓ ਆ ਉਹ ਹੋਣੇ ਵਾਲੀ ਆ। ਇਸ ਸਮੇਂ ਮੈਂ ਜੇਲ੍ਹ ਦੇ ਮੁੱਖ ਗੇਟ ਤੇ ਆ। ਇਹ ਸਾਹਮਣੇ ਵਾਲੇ ਪਾਸੇ ਹੀ ਜੇਲ੍ਹ ਦਾ ਮੁੱਖ ਗੇਟ ਆ। ਜੇਲ੍ਹ ਦੇ ਮੁੱਖ ਗੇਟ ਤੇ ਤੁਸੀਂ ਰੰਗ ਦੇਖ ਰਹੇ ਹੋ ਨੀਲਾ ਤੇ ਲਾਲ। ਇਹ ਇੱਕ ਲੋਗੋ ਦਾ ਰੰਗ ਆ ਪੰਜਾਬ ਪੁਲਿਸ ਦਾ। ਇਸ ਬਿਲਡਿੰਗ ਦੇ ਵਿੱਚ ਪੰਜਾਬ ਪੁਲਿਸ ਵੀ ਕਾਫੀ ਸਮਾਂ ਤੈਨਾਤ ਰਹੀ ਆ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਜਿਵੇਂ ਹੀ ਆਪਾਂ ਜੇਲ੍ਹ ਦੇ ਅੰਦਰ ਦਾਖਲ ਹੁੰਨੇ ਆ ਤਾਂ ਕੁਝ ਇਸ ਤਰ੍ਹਾਂ ਦੀਆਂ ਵੱਡੀਆਂ ਇਮਾਰਤਾਂ ਤੇ ਕਮਰੇ ਆਪਾਂ ਨੂੰ ਦਿਖਾਈ ਦਿੰਦੇ ਨੇ। ਹੋ ਸਕਦਾ ਉਸ ਸਮੇਂ ਇਹਨਾਂ ਕਮਰਿਆਂ ਦੇ ਵਿੱਚ ਜਿਹੜੇ ਸੈਨਿਕ ਨੇ ਉਹ ਤੈਨਾਤ ਰਹਿੰਦੇ ਹੋਣ। ਅੰਦਰ ਵਾਲੇ ਪਾਸਿਓਂ ਵੀ ਆਪਾਂ ਦੇਖਾਂਗੇ ਇਹਨਾਂ ਇਮਾਰਤਾਂ ਨੂੰ। ਕਾਫੀ ਵੱਡੀਆਂ ਤੇ ਵਿਸ਼ਾਲ ਨੇ ਜਿਹੜੀਆਂ ਕੰਧਾਂ ਇੱਥੇ ਕਰੀਆਂ ਹੋਈਆਂ ਨੇ, ਦਿਖਾਈ ਦੇ ਰਹੀਆਂ ਨੇ, ਜਿਵੇਂ ਤੁਸੀਂ ਆਪਣੀ ਵੀਡੀਓ ਦੇ ਵਿੱਚ ਦੇਖ ਰਹੇ ਹੋ। ਤੇ ਬਾਹਰ ਵਾਲੇ ਪਾਸਿਓਂ ਇਹ ਜੇਲ੍ਹ ਦਾ ਜਿਹੜਾ ਮੇਨ ਗੇਟ ਆ, ਮੇਨ ਗੇਟ ਵਾਲੇ ਪਾਸੇ ਤੋਂ ਜੇਲ੍ਹ ਦਾ ਪਹਿਲਾ ਗੇਟ ਇਸ ਪਾਸੇ ਆ। ਸਾਹਮਣੇ ਵਾਲੇ ਪਾਸੇ ਹੀ ਜੇਲ੍ਹ ਦੀ ਬਿਲਡਿੰਗ ਆ ਜਿਹੜੀ ਉਹ ਆਪਾਂ ਨੂੰ ਦਿਖਾਈ ਦੇ ਜਾਂਦੀ ਆ।
ਇਸ ਜੇਲ੍ਹ ਦੇ ਵਿੱਚ ਨੌਵੇਂ ਗੁਰੂ, ਸਿੱਖਾਂ ਦੇ ਨੌਵੇਂ ਗੁਰੂ, ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕੈਦ ਕਰਕੇ ਰੱਖਿਆ ਗਿਆ ਸੀ। ਇਹ ਵੱਡੀਆਂ ਦੀਵਾਰਾਂ ਅੱਜ ਵੀ ਉਸ ਮਾਣਮੱਤੇ ਇਤਿਹਾਸ ਦੀ ਗਵਾਹੀ ਭਰਦੀਆਂ ਨੇ, ਜਿਸ ਸਮੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਇਸ ਜੇਲ੍ਹ ਦੇ ਵਿੱਚ ਕੈਦ ਕੀਤਾ ਗਿਆ ਹੋਊਗਾ। ਸਿੱਖ ਇਤਿਹਾਸ ਨਾਲ ਇਸ ਜਗ੍ਹਾ ਦਾ ਕੁਝ ਅਜਿਹਾ ਰਿਸ਼ਤਾ। ਜਿਵੇਂ ਵੀਡੀਓ ਦੀ ਸ਼ੁਰੂਆਤ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿ ਇਤਿਹਾਸ ਦਾ ਇਹ ਪੱਖ ਸਿੱਖ ਧਰਮ ਨਾਲ ਜੁੜਦਾ। ਵੈਸੇ ਮੁਗਲਾਂ ਨੇ ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਇਮਾਰਤਾਂ ਨੇ, ਉਹ ਪੰਜਾਬ ਦੇ ਵਿੱਚ ਬਣਾਈਆਂ। ਉਹਨਾਂ ਦੀ ਇਮਾਰਤ ਕਲਾ ਦੀ ਇਹ ਵੀ ਇੱਕ ਨਿਸ਼ਾਨੀ ਆ, ਜੋ ਆਪਾਂ ਆਪਣੀ ਵੀਡੀਓ ਦੇ ਵਿੱਚ ਦੇਖ ਰਹੇ ਹਾਂ ਜਾਂ ਦੇਖਾਂਗੇ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਪੂਰੀ ਜ਼ਰੂਰ ਦੇਖਿਓ, ਕਿਉਂਕਿ ਕਾਫੀ ਜਾਣਕਾਰੀ ਵਾਲੀ ਹੈ ਜਿਹੜੀ ਵੀਡੀਓ ਆ ਹੋਣੇ ਵਾਲੀ ਆ। ਤੁਸੀਂ ਘਰੇ ਬੈਠੇ ਬਿਠਾਏ ਵੀ ਇਹਨਾਂ ਇਮਾਰਤਾਂ ਦੇ ਤੇ ਬਾਕੀ ਹੋਰ ਇਤਿਹਾਸਿਕ ਬਿਲਡਿੰਗਸ ਦੇ ਜਿਹੜੇ ਜਾਣਕਾਰੀ ਆ, ਉਹ ਪ੍ਰਾਪਤ ਕਰ ਸਕਦੇ ਹੋ। ਇਹਦੇ ਲਈ ਤੁਸੀਂ ਸਿਰਫ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮੈਂ ਆਪਣੇ ਨਾਲ ਤੁਹਾਨੂੰ ਇਹਨਾਂ ਜਗ੍ਹਾਵਾਂ ਤੇ ਲੈ ਕੇ ਚੱਲੂੰਗਾ ਆਉਣ ਵਾਲੇ ਸਮੇਂ ਦੇ ਵਿੱਚ ਵੀ। ਤੇ ਇਤਿਹਾਸ ਦੀ ਆਪਾਂ ਗੱਲ ਕਰ ਰਹੇ ਸੀ। ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਸ਼੍ਰੀ ਅਨੰਦਪੁਰ ਸਾਹਿਬ ਵਾਲੇ ਪਾਸੇ ਤੋਂ ਦਿੱਲੀ ਵੱਲ ਨੂੰ ਰਵਾਨਾ ਹੁੰਦੇ ਨੇ, ਉਸ ਸਮੇਂ ਉਹਨਾਂ ਨੂੰ ਰੋਪੜ ਦੇ ਨੇੜੇ ਗ੍ਰਿਫਤਾਰ ਕਰਿਆ ਜਾਂਦਾ। ਇੱਕ ਇਤਿਹਾਸ ਦਾ ਪੱਖ ਇਹ ਵੀ ਦੱਸਦਾ, ਇੱਕ ਇਤਿਹਾਸ ਦਾ ਪੱਖ ਇਹ ਦੱਸਦਾ ਕਿ ਉਹਨਾਂ ਦੀ ਗ੍ਰਿਫਤਾਰੀ ਆਗਰੇ ਹੋਈ ਸੀ। ਆਪਾਂ ਇੱਥੇ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਜਦੋਂ ਰੋਪੜ ਦੇ ਨੇੜਿਓਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਗ੍ਰਿਫਤਾਰ ਕਰਕੇ ਇਸ ਜੇਲ੍ਹ ਦੇ ਵਿੱਚ ਲਿਆਂਦਾ ਗਿਆ ਸੀ। ਇੱਥੇ ਲਗਭਗ ਉਹ 4 ਮਹੀਨੇ ਦਾ ਸਮਾਂ ਰੁਕਦੇ ਨੇ, ਰਹਿੰਦੇ ਨੇ। ਇਸ ਸਮੇਂ ਵੀਡੀਓ ਫਰੇਮ ਦੇ ਵਿੱਚ ਤੁਸੀਂ ਉਸੇ ਹੀ ਇਮਾਰਤ ਦੇ ਦਰਸ਼ਨ ਕਰ ਰਹੇ ਹੋ, ਉਸੇ ਜੇਲ੍ਹ ਨੂੰ ਦੇਖ ਰਹੇ ਹੋ, ਜਿਸ ਜੇਲ੍ਹ ਦੇ ਵਿੱਚ ਕਦੇ ਨੌਵੇਂ ਗੁਰੂ ਸਾਹਿਬਾਨ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕੈਦ ਕਰਕੇ ਰੱਖਿਆ ਗਿਆ ਸੀ। ਉਸ ਤੋਂ ਪਹਿਲਾਂ ਵੀ ਇਹ ਜੇਲ੍ਹ ਚੱਲਦੀ ਸੀ, ਹੁਣ ਵੀ ਕਾਫੀ ਸਮੇਂ ਤੱਕ ਇਹ ਜੇਲ੍ਹ ਆ ਜਿਹੜੀ ਉਹ ਚੱਲਦੀ ਰਹੀ ਆ। ਅੱਗੇ ਆਪਾਂ ਬੈਰਕਾਂ ਵਾਲੇ ਪਾਸੇ ਨੂੰ ਚੱਲਦੇ ਹਾਂ। ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਇਸ ਜੇਲ੍ਹ ਦੇ ਵਿੱਚ 4 ਮਹੀਨੇ ਤੱਕ ਕੈਦ ਕਰਕੇ ਰੱਖਿਆ ਗਿਆ ਸੀ। ਇਹ ਵੱਡਾ ਜਿਹੜਾ ਇਲਾਕਾ ਸਾਰਾ ਹੀ ਤੁਸੀਂ ਦੇਖ ਰਹੇ ਹੋ, ਇਹ ਜੇਲ੍ਹ ਦਾ ਹੀ ਆ। ਇਹ ਪੁਰਾਣਾ ਦਰਖਤ, ਹੁਣੇ ਥੋੜਾ ਸਮਾਂ ਪਹਿਲਾਂ ਇਹ ਦਰਖਤ ਆ ਜਿਹੜਾ ਉਹ ਗਿਰ ਗਿਆ, ਪਰ ਅੱਜ ਵੀ ਉਸ ਸਮੇਂ ਦੀ ਗਵਾਹੀ ਭਰਦਾ ਜਦੋਂ ਮੁਗਲਾਂ ਨੇ ਇਸ ਬਿਲਡਿੰਗ ਨੂੰ ਬਣਾਇਆ ਹੋਊਗਾ ਜਾਂ ਇਸ ਬਿਲਡਿੰਗ ਦੇ ਵਿੱਚ ਉਹਨਾਂ ਨੇ ਆਪਣਾ ਸ਼ਾਸਨ ਸਹੀ ਢੰਗ ਨਾਲ ਚਲਾਉਣ ਲਈ, ਕੈਦੀਆਂ ਨੂੰ ਰੱਖਣ ਲਈ ਇੱਕ ਜੇਲ੍ਹ ਦਾ ਜਿਹੜਾ ਨਿਰਮਾਣ ਆ, ਉਹ ਕਰਿਆ ਹੋਊਗਾ। ਹੁਣ ਅਗਲੇ ਪਾਸੇ ਆਪਾਂ ਬੈਰਕਾਂ ਵਾਲੇ ਪਾਸੇ ਨੂੰ ਵੱਧਦੇ ਹਾਂ। ਜਿਵੇਂ ਜੇਲ੍ਹ ਦੇ ਅੰਦਰ ਆਪਾਂ ਪਿਛਲੇ ਪਾਸਿਓਂ ਆਏ ਸੀ, ਤਾਂ ਕੁਝ ਇਸ ਤਰ੍ਹਾਂ ਦਾ ਜਿਹੜਾ ਗੇਟ ਆ ਅੱਗੇ ਬੈਰਕਾਂ ਦਾ ਆਪਾਂ ਨੂੰ ਦਿਖ ਜਾਂਦਾ। ਬਿਲਕੁਲ ਹੀ ਸਾਹਮਣੇ ਵਾਲੇ ਪਾਸੇ ਹੀ ਬੈਰਕਾਂ ਨੇ ਜਿਹੜੀਆਂ ਅੱਜ ਵੀ ਉਸੇ ਤਰ੍ਹਾਂ ਖੜੀਆਂ ਆਪਾਂ ਨੂੰ ਦਿਖਾਈ ਦੇ ਰਹੀਆਂ ਨੇ। ਅੱਗੇ ਆਪਾਂ ਹੁਣ ਇਹਨਾਂ ਬੈਰਕਾਂ ਦੇ ਅੰਦਰ ਵੀ ਚੱਲਾਂਗੇ। ਕਾਫੀ ਵੱਡੀ ਤੇ ਮਜ਼ਬੂਤ ਆ ਜਿਹੜੀ ਇਹ ਬਿਲਡਿੰਗ ਅੱਜ ਵੀ ਬਣੀ ਹੋਈ ਆ।
ਆ ਲਓ, ਅੰਦਰੋਂ ਕੁਝ ਇਸ ਤਰ੍ਹਾਂ ਦੀ ਦਿਖਾਈ ਦਿੰਦੀ ਆ। ਇਹ ਜਿਹੜਾ ਜੇਲ੍ਹ ਦੇ ਵਿੱਚ ਬੈਰਕਾਂ ਦੇ ਅੱਗੇ ਵਾਲਾ ਹਿੱਸਾ, ਬਰਾਂਡਾ ਕਹਿ ਲਈਏ, ਉੱਪਰ ਇੱਥੇ ਡਾਟਾਂ ਨੇ ਜਿਹੜੀਆਂ ਉਹ ਪਈਆਂ ਹੋਈਆਂ ਨੇ ਤੇ ਅੰਦਰ ਵਾਲੇ ਪਾਸਿਓਂ ਇਹ ਬਿਲਡਿੰਗ ਕੁਝ ਇਸ ਤਰ੍ਹਾਂ ਦੀ ਦਿਖਾਈ ਦਿੰਦੀ ਆ, ਜਿਵੇਂ ਤੁਸੀਂ ਆਪਣੀ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇਹ ਵੱਡੇ ਰੋਸ਼ਨਦਾਨ ਤੇ ਇਹ ਆਲੇ ਬਣੇ ਹੋਏ ਆ। ਹੋ ਸਕਦਾ ਕੈਦੀ ਇਹਨਾਂ ਦੀ ਵਰਤੋਂ ਸਮਾਨ ਰੱਖਣ ਲਈ ਕਰਦੇ ਹੋਣ। ਤੇ ਇਹ ਉਹੀ ਇਮਾਰਤ ਆ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਰੱਖਿਆ ਗਿਆ ਸੀ। ਕੁਛ ਇਸ ਤਰ੍ਹਾਂ ਦੀ ਆਪਾਂ ਨੂੰ ਇਹ ਇਮਾਰਤ ਅੰਦਰੋਂ ਆ ਜਿਹੜੀ ਉਹ ਦਿਖਾਈ ਦਿੰਦੀ ਆ। ਕਾਫੀ ਮਜ਼ਬੂਤ ਬਣੀ ਹੋਈ ਆ ਪੁਰਾਣੇ ਸਮੇਂ ਤੋਂ ਹੀ। ਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸ ਰਿਹਾ ਸੀ, ਇਹ ਜਗ੍ਹਾ ਜਿਹੜੀ ਪੰਜਾਬ ਪੁਲਿਸ ਦੀ ਵੀ ਵਰਤੋਂ ਚ ਆਈ ਆ। ਪੰਜਾਬ ਪੁਲਿਸ ਦਾ ਵੀ ਇਸ ਜਗ੍ਹਾ ਦੇ ਉੱਤੇ ਜਿਹੜਾ ਕੰਮਕਾਰ ਆ ਪ੍ਰਸ਼ਾਸਨਿਕ, ਉਹ ਚੱਲਦਾ ਰਿਹਾ। ਜਿਵੇਂ ਆਪਾਂ ਪਹਿਲਾਂ ਗੱਲਬਾਤ ਕਰ ਰਹੇ ਸੀ ਕਿ ਪੰਜਾਬ ਪੁਲਿਸ ਦਾ ਵੀ ਇੱਥੇ ਜਿਹੜਾ ਪ੍ਰਸ਼ਾਸਨਿਕ ਵਿਭਾਗ ਆ ਉਹ ਰਿਹਾ, ਜੇਲ੍ਹ ਵਿਭਾਗ ਖਾਸ ਕਰਕੇ। ਹੁਣੇ ਹੀ ਨਿਵੇਕਲੇ 1994, 93, 94 ਸਮੇਂ ਦੇ ਨੇੜੇ ਤੇੜੇ ਇਸ ਜੇਲ੍ਹ ਨੂੰ ਸ਼ਿਫਟ ਕਰਕੇ ਪਟਿਆਲੇ ਤੇ ਨਾਭੇ ਦੀਆਂ ਜੇਲ੍ਹਾਂ ਦੇ ਵਿੱਚ ਇੱਥੇ ਦਾ ਜੋ ਕਾਰਜ ਪ੍ਰਬੰਧ ਆ ਉਹ ਭੇਜਿਆ ਗਿਆ। ਤਾਂ ਹੀ ਆਪਾਂ ਜਿਹੜਾ ਮੇਨ ਗੇਟ ਦੇ ਉੱਤੇ ਪੰਜਾਬ ਪੁਲਿਸ ਦਾ ਜੋ ਨਿਸ਼ਾਨ ਬਣਿਆ ਹੁੰਦਾ ਥਾਣਿਆਂ ਦੇ ਬਾਹਰ ਜਾਂ ਜੇਲ੍ਹਾਂ ਦੇ ਬਾਹਰ, ਉਹ ਦੇਖਿਆ ਸੀ। ਇਸ ਸਮੇਂ ਆਪਾਂ ਬਸੀ ਪਠਾਣਾਂ ਸ਼ਹਿਰ ਚ ਆਂ ਸੱਜਣੋ, ਜੇਲ੍ਹ ਦੇਖ ਰਹੇ ਹਾਂ, ਜਿਸ ਜੇਲ੍ਹ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਨੂੰ ਵੀ ਰੱਖਿਆ ਗਿਆ। ਮੁਗਲ ਰਾਜ ਦੀ ਇਹ ਜੇਲ੍ਹ ਆ ਜਿਹੜੀ ਉਹ ਬਣੀ ਹੋਈ ਆ। ਹੁਣ ਇੱਥੇ ਜੇਲ੍ਹ ਦੇ ਬਿਲਕੁਲ ਸਾਹਮਣੇ ਵਾਲੇ ਪਾਸੇ ਹੀ ਇਹ ਜਿਹੜੀ ਬਿਲਡਿੰਗ ਬਣੀ ਹੋਈ ਤੁਸੀਂ ਦੇਖ ਰਹੇ ਹੋ, ਹੋ ਸਕਦਾ ਉਸ ਸਮੇਂ ਇਹ ਇੱਕ ਈਦਗਾਹ ਹੋਵੇ, ਕਿਉਂਕਿ ਜਿਹੜੀਆਂ ਮੁਗਲ ਸ਼ਾਸਨ ਕਾਲ ਦੀਆਂ ਬਿਲਡਿੰਗਸ ਨੇ ਜਾਂ ਇਮਾਰਤਾਂ ਸੀਗੀਆਂ, ਉਦੋਂ ਉਹ ਇੱਕ ਈਦਗਾਹ ਜ਼ਰੂਰ ਬਣਾਉਂਦੇ ਸੀ, ਜਿਸ ਈਦਗਾਹ ਦੇ ਵਿੱਚ ਬੈਠ ਕੇ ਉਹ ਆਪਣੀ ਬੰਦਗੀ ਕਰਦੇ ਸੀ, ਮੁਸਲਿਮ ਸੀਗੇ ਜੋ। ਤੇ ਇਹ ਇਮਾਰਤਾਂ ਅੱਜ ਵੀ ਬਹੁਤ ਹੀ ਵਧੀਆ ਮੇਨਟੇਨਡ ਨੇ, ਕਿਉਂਕਿ ਇੱਥੇ ਪੰਜਾਬ ਪੁਲਿਸ ਦਾ ਜੋ ਉਹ ਜੇਲ੍ਹ ਵਿਭਾਗ ਆ ਜਾਂ ਜੇਲ੍ਹ ਆ ਜਿਹੜੀ ਪੰਜਾਬ ਪੁਲਿਸ ਦੀ, ਉਹ ਵੀ ਰਹੀ ਆ। ਬਸੀ ਪਠਾਣਾਂ ਸ਼ਹਿਰ 1540 ਈਸਵੀ ਦੇ ਲਗਭਗ ਵਸਿਆ, ਇਸ ਸ਼ਹਿਰ ਦਾ ਜੋ ਨਿਰਮਾਣ ਹੋਇਆ। ਇਸ ਸ਼ਹਿਰ ਦੇ ਵਿੱਚ ਇਸ ਬਿਲਡਿੰਗ ਤੋਂ ਬਿਨਾਂ ਹੋਰ ਵੀ ਕਾਫੀ ਬਿਲਡਿੰਗਸ ਨੇ ਜਿਹੜੀਆਂ ਦੇਖਣ ਵਾਲੀਆਂ ਨੇ ਜਾਂ ਉਸ ਸਮੇਂ ਦੀ ਇਮਾਰਤ ਕਲਾ ਦੀ ਗਵਾਹੀ ਭਰਦੀਆਂ ਨੇ। ਬੇਸ਼ੱਕ ਸਮਾਂ ਪੈ ਕੇ ਦੀਵਾਰਾਂ ਅੱਜ ਓਨੀਆਂ ਮਜ਼ਬੂਤ ਨਹੀਂ ਰਹੀਆਂ, ਪਰ ਉਸ ਸਮੇਂ ਦੀ ਇੱਕ ਵੱਡੀ ਜੇਲ੍ਹ ਦੀ ਗਵਾਹੀ ਭਰਦੀ ਇਮਾਰਤ ਤੁਹਾਡੀ ਵੀਡੀਓ ਸਕਰੀਨ ਤੇ ਆ, ਜੇਲ੍ਹ ਬਸੀ ਪਠਾਣਾਂ। ਬਾਕੀ ਇਸ ਜੇਲ੍ਹ ਦੇ ਵਿੱਚ ਇੱਕ ਸਰਕਾਰੀ ਐਲੀਮੈਂਟਰੀ ਸਕੂਲ ਵੀ ਚੱਲ ਰਿਹਾ, ਜਿਹੜਾ ਸਕੂਲ ਦਾ ਨਾਮ ਜੇਲ੍ਹ ਦੇ ਨਾਮ ਤੋਂ ਹੀ ਰੱਖਿਆ ਹੋਇਆ, ਸਰਕਾਰੀ ਐਲੀਮੈਂਟਰੀ ਸਕੂਲ ਜੇਲ੍ਹ ਬਸੀ ਪਠਾਣਾਂ। ਤੇ ਅੱਗੇ ਆਪਾਂ ਹੁਣ ਉਧਰਲੇ ਪਾਸੇ ਨੂੰ ਵਧ ਰਹੇ ਹਾਂ। ਉਸ ਤੋਂ ਪਹਿਲਾਂ ਇਸ ਜਗ੍ਹਾ ਦੇ ਉੱਤੇ ਇੱਕ ਪੁਰਾਤਨ ਖੂਹ ਵੀ ਆ। ਹੋ ਸਕਦਾ ਉਸ ਖੂਹ ਦੀ ਵਰਤੋਂ ਜੋ ਉਸ ਸਮੇਂ ਦੇ ਕੈਦੀ ਸੀ ਜਾਂ ਇੱਥੇ ਦਾ ਜੋ ਪ੍ਰਸ਼ਾਸਨ ਸੀ, ਉਹ ਪਾਣੀ ਲਈ ਵਰਤਦਾ ਹੋਵੇ, ਉਸ ਖੂਹ ਨੂੰ ਵਰਤੋਂ ਦੇ ਵਿੱਚ ਆਉਂਦਾ ਹੋਵੇ। ਤੁਹਾਡੀ ਵੀਡੀਓ ਸਕਰੀਨ ਤੇ ਆ ਇਹ ਖੂਹ, ਇਹ ਉਸੇ ਸਮੇਂ ਦਾ ਪੁਰਾਤਨ ਖੂਹ ਆ। ਇਸ ਖੂਹ ਦੀ ਵਰਤੋਂ ਵੀ ਇਸ ਜੇਲ੍ਹ ਦੇ ਵਿੱਚ ਉਸ ਸਮੇਂ ਕੀਤੀ ਜਾਂਦੀ ਹੋਊਗੀ। ਤੇ ਇਹ ਸਾਹਮਣੇ ਵਾਲੇ ਪਾਸੇ ਹੀ ਬਿਲਡਿੰਗ ਜਿਹੜੀ ਜੇਲ੍ਹ ਦੀ ਦੇਖ ਰਹੇ ਆ ਆਪਾਂ, ਜੇਲ੍ਹ ਦੇ ਬਿਲਕੁਲ ਹੀ ਨਾਲ ਵਾਲੇ ਪਾਸੇ ਹੀ ਸਰਕਾਰੀ ਐਲੀਮੈਂਟਰੀ ਸਕੂਲ ਨੰਬਰ 1 ਜੇਲ੍ਹ ਬਸੀ ਪਠਾਣਾਂ ਬਲਾਕ ਦਾ ਜੋ ਬਣਿਆ ਹੋਇਆ ਆਪਾਂ ਦੇਖ ਰਹੇ ਆ। ਅੱਜ ਛੁੱਟੀ ਦਾ ਦਿਨ ਆ, ਸਕੂਲ ਬੰਦ ਆ, ਪਰ ਹਜੇ ਵੀ ਇਹ ਸਕੂਲ ਆ ਜਿਹੜਾ ਉਹ ਵਧੀਆ ਹਾਲਤ ਦੇ ਵਿੱਚ ਆ। ਨਵੀਂ ਬਿਲਡਿੰਗ ਵੀ ਬਣ ਰਹੀ ਆ ਤੇ ਇੱਥੇ ਵੀ ਬੱਚੇ ਨੇ, ਕਾਫੀ ਗਿਣਤੀ ਦੇ ਵਿੱਚ ਬੱਚੇ ਜਿਹੜੇ ਇਸ ਸਕੂਲ ਦੇ ਵਿੱਚ ਪੜ੍ਹਦੇ ਆ। ਜਿਵੇਂ ਹੀ ਆਪਾਂ ਸਕੂਲ ਵਾਲੀ ਬਿਲਡਿੰਗ ਤੋਂ ਅਗਲੇ ਵਾਲੇ ਪਾਸੇ ਦੇਖਦੇ ਆ ਤਾਂ ਇੱਕ ਕਿਲ੍ਹਾ ਨੁਮਾ ਵੱਡਾ ਦਰਵਾਜ਼ਾ ਜਿਹੜਾ ਉਹ ਆਪਾਂ ਨੂੰ ਦਿਖਾਈ ਦੇ ਜਾਂਦਾ, ਤੁਹਾਡੀ ਵੀਡੀਓ ਸਕਰੀਨ ਤੇ ਆ। ਉਸ ਸਮੇਂ ਦੀ ਜਿਹੜੀ ਆਪਾਂ ਕ੍ਰੀਏਟਿਵ ਮਾਈਂਡ ਕਹਿ ਲਈਏ ਜਾਂ ਉਸ ਸਮੇਂ ਦੀ ਜੋ ਨਿਪੁੰਨ ਇਮਾਰਤ ਕਲਾ ਦਾ ਇੱਕ ਨਮੂਨਾ ਆਪਣੀ ਵੀਡੀਓ ਦੇ ਵਿੱਚ ਆ। ਉਸ ਸਮੇਂ ਇਸ ਬਿਲਡਿੰਗ ਨੂੰ ਕਾਫੀ ਮਜ਼ਬੂਤ ਆ ਜਿਹੜਾ ਉਹ ਬਣਾਇਆ ਗਿਆ ਸੀ। ਕਿਲ੍ਹੇ ਦੇ ਬਿਲਕੁਲ ਹੀ ਇੱਕ ਪਾਸੇ ਇਹ ਬਿਲਡਿੰਗ ਆ ਬਣੀ ਹੋਈ ਆ। ਬਾਕੀ ਇਸ ਜੇਲ੍ਹ ਦੇ ਚਾਰੇ ਪਾਸੇ ਵੱਡੇ ਨੇ ਜਿਹੜੇ ਗੁੰਬਦ ਮੀਨਾਰ ਉਹ ਬਣੇ ਹੋਏ ਨੇ। ਮੈਂ ਉਹ ਵੀ ਤੁਹਾਨੂੰ ਬਾਅਦ ਚ ਦਿਖਾਉਣਾ। ਉਹ ਦੇਖਣ ਲਈ ਜੇਲ੍ਹ ਦੇ ਬਾਹਰ ਜਾਣਾ ਪੈਣਾ ਆਪਾਂ ਨੂੰ, ਕਿਉਂਕਿ ਅੰਦਰ ਵਾਲੇ ਪਾਸੇ ਤੋਂ ਕੁਝ ਢਹਿ ਗਏ, ਉਹ ਗੁੰਬਦ ਟੁੱਟ ਗਏ। ਹੋ ਸਕਦਾ ਉਹਨਾਂ ਗੁੰਬਦਾਂ ਦੇ ਉੱਤੇ ਸਿਪਾਹੀ ਤੈਨਾਤ ਹੁੰਦੇ ਹੋਣ ਜਾਂ ਉੱਥੋਂ ਫਰਿਆਦਾਂ ਸੁਣੀਆਂ ਜਾਂਦੀਆਂ ਹੋਣ। ਇਹ ਜੇਲ੍ਹ ਆਪਾਂ ਦੇਖ ਰਹੇ ਹਾਂ ਬਸੀ ਪਠਾਣਾਂ ਦੀ, ਤੇ ਮੇਰੇ ਪਿੱਛੇ ਉਹੀ ਵੱਡਾ ਵਿਸ਼ਾਲ ਦਰਵਾਜ਼ਾ, ਤੇ ਇਹ ਉਹ ਸਾਹਮਣੇ ਆ ਗਿਆ ਜੇਲ੍ਹ ਦਾ ਦੂਜਾ ਪਾਸਾ, ਜਿੱਧਰੋਂ ਆਪਾਂ ਜੇਲ੍ਹ ਦੇ ਅੰਦਰ ਗਏ ਸੀ, ਤੇ ਇਹੀ ਜੇਲ੍ਹ ਦੇ ਹੁਣ ਬਾਹਰ ਵਾਲੇ ਪਾਸੇ ਜਾਣ ਲਈ ਜਿਹੜਾ ਬਣਿਆ ਹੋਇਆ। ਜੇਲ੍ਹ ਦੀ ਇਮਾਰਤ ਨੂੰ ਦੁਬਾਰਾ ਨਵੇਂ ਢੰਗ ਨਾਲ ਰੈਨੋਵੇਟ ਵੀ ਕੀਤਾ ਗਿਆ, ਪੁਰਾਣੀ ਬਿਲਡਿੰਗ ਨੂੰ ਵੀ ਸੰਭਾਲਿਆ ਗਿਆ, ਕਿਉਂਕਿ ਇਹ ਜਿਹੜੇ ਦਰਵਾਜ਼ੇ ਜਾਂ ਖਿੜਕੀਆਂ ਤੁਸੀਂ ਲੱਗੀਆਂ ਹੋਈਆਂ ਦੇਖ ਰਹੇ ਹੋ, ਇਹ ਉਸ ਸਮੇਂ ਦੀਆਂ ਨਹੀਂ ਹੈਗੀਆਂ, ਪਰ ਰੱਖੇ ਬਿਲਕੁਲ ਉਸੇ ਢੰਗ ਨਾਲ ਹੋਏ ਨੇ। ਹੋ ਸਕਦਾ ਉਹਨਾਂ ਸਮਿਆਂ ਦੇ ਵਿੱਚ ਉਰੇ ਇਸੇ ਤਰ੍ਹਾਂ ਦੇ ਗੇਟ ਹੋਣ। ਤੇ ਬਾਕੀ ਇਹ ਜੋ ਸਜਾਵਟੀ ਲਾਈਟਾਂ ਤੁਸੀਂ ਦੇਖ ਰਹੇ ਹੋ, ਇਹ ਸਾਰੀਆਂ ਬਾਅਦ ਦੇ ਬਣੀਆਂ ਹੋਈਆਂ, ਬਾਅਦ ਦੇ ਲੱਗੀਆਂ ਨੇ। ਇਹ ਬਿਲਡਿੰਗ ਜੇਲ੍ਹ ਦੀ ਜਿਹੜੀ ਆਪਾਂ ਪਹਿਲਾਂ ਕੰਧ ਦੇਖੀ ਸੀ, ਜਿੱਥੋਂ ਆਪਾਂ ਅੰਦਰ ਵਾਲੇ ਪਾਸੇ ਗਏ ਸੀ, ਤੇ ਇਹ ਉਹੀ ਦੀਵਾਰ ਵੱਡੀ ਜਿਹੜੀ ਦਰਸਾਉਂਦੀ ਆ ਉਸ ਸਮੇਂ ਦੀ ਇੱਕ ਮਜ਼ਬੂਤ ਇਮਾਰਤ ਕਲਾ ਦੀ ਨਿਸ਼ਾਨੀ ਨੂੰ।
ਇਹ ਜੇਲ੍ਹ ਦੇ ਬਿਲਕੁਲ ਹੀ ਬਾਹਰ ਵਾਲਾ ਪਾਸਾ, ਪਾਰਕਿੰਗ ਲਈ ਇੱਥੇ ਬਹੁਤ ਖੁੱਲ੍ਹੀ ਜਗ੍ਹਾ, ਕਿਉਂਕਿ ਬਾਹਰ ਵਾਲਾ ਪਾਸਾ ਜਿਹੜਾ ਜੇਲ੍ਹ ਦਾ ਮੇਨ ਗੇਟ ਆ, ਉਹ ਬਸੋਂ ਵਾਲੇ ਇਲਾਕੇ ਤੋਂ ਕਾਫੀ ਦੂਰ ਆ ਜਿਹੜਾ ਉਹ ਬਣਾਇਆ ਜਾਂਦਾ ਸੀ। ਤੇ ਇਸ ਪਾਸੇ ਜੇਲ੍ਹ ਦਾ ਗੇਟ ਆ, ਜਿੱਧਰ ਦੀ ਆਪਾਂ ਪਹਿਲਾਂ ਅੰਦਰ ਗਏ ਸੀ। ਇਹ ਸਾਰੀ ਜੇਲ੍ਹ ਦੀ ਜਿਹੜੀ ਬਾਹਰ ਵਾਲੀ ਦੀਵਾਰ ਆ, ਉਹ ਆਪਾਂ ਨੂੰ ਦਿਖ ਰਹੀ ਆ ਆਪਣੀ ਵੀਡੀਓ ਫਰੇਮ ਦੇ ਵਿੱਚ। ਬਾਕੀ ਜਿਨ੍ਹਾਂ ਗੁੰਬਦਾਂ ਦੀ ਮੈਂ ਤੁਹਾਡੇ ਨਾਲ ਅੰਦਰ ਗੱਲਬਾਤ ਕਰਦਾ ਸੀ, ਮੈਂ ਤੁਹਾਨੂੰ ਇੱਕ ਵਾਰੀ ਉਹ ਗੁੰਬਦ ਵੀ ਦਿਖਾ ਦੇਵਾਂ। ਜੇਲ੍ਹ ਦੇ ਬਾਹਰ ਵਾਲੇ ਪਾਸੇ ਆ ਗਏ ਆ ਆਪਾਂ, ਤੇ ਇਹ ਉਹ ਗੁੰਬਦ ਆ ਜਾਂ ਉਹ ਵੱਡਾ ਮੀਨਾਰ ਆ ਜਿਹੜਾ ਜੇਲ੍ਹ ਦੇ ਚਾਰੇ ਪਾਸੇ ਚਾਰ ਬਣੇ ਹੋਏ ਸੀ। ਹੋ ਸਕਦਾ ਉਸ ਸਮੇਂ ਫਰਿਆਦੀਆਂ ਦੀਆਂ ਜਿਹੜੀਆਂ ਫਰਿਆਦਾਂ ਨੇ, ਉਹ ਇਹਨਾਂ ਗੁੰਬਦਾਂ ਦੇ ਵਿੱਚ ਜਿਹੜੀ ਖਿੜਕੀਆਂ ਨੇ, ਜਿਹੜੀ ਸਾਹਮਣੇ ਤੁਸੀਂ ਦੇਖ ਰਹੇ ਹੋ, ਇੱਥੇ ਹੋ ਸਕਦਾ ਸਿਪਾਹੀ ਬੈਠਦੇ ਹੋਣ ਤੇ ਉਹ ਆਉਂਦੇ ਜਾਂਦੇ ਜਿਹੜੇ ਫਰਿਆਦੀ ਨੇ ਜਾਂ ਕੈਦੀਆਂ ਨੂੰ ਮਿਲਣੇ ਵਾਲੇ ਨੇ, ਉਹਨਾਂ ਦੀਆਂ ਫਰਿਆਦਾਂ ਇੱਥੋਂ ਸੁਣਦੇ ਹੋਣ। ਇਹ ਸਾਹਮਣੇ ਵਾਲੇ ਪਾਸੇ ਜੇਲ੍ਹ ਦਾ ਪਿੱਛੇ ਵਾਲਾ ਹਿੱਸਾ ਆ ਗਿਆ, ਉਹ ਸਕੂਲ ਵਾਲਾ ਭਾਗ ਆ ਗਿਆ ਜਿਹੜਾ ਆਪਾਂ ਅੰਦਰ 1 ਨੰਬਰ ਸਕੂਲ ਦੇਖ ਕੇ ਆਏ ਆ ਜੇਲ੍ਹ ਦਾ। ਤੇ ਇਹ ਉਹੀ ਗੁੰਬਦ। ਜੇਲ੍ਹ ਦੇ ਬਿਲਕੁਲ ਹੀ ਬਾਹਰ ਵਾਲੇ ਪਾਸੇ ਜਦੋਂ ਆਪਾਂ ਜੇਲ੍ਹ ਵੱਲ ਨੂੰ ਆਉਂਦੇ ਆ ਤਾਂ ਯਾਦਗਾਰੀ ਗੇਟ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਬਿਲਕੁਲ ਹੀ ਉਹਦੇ ਨਾਲ ਇੱਕ ਵੱਡਾ ਖੰਡਾ ਜਿਹੜਾ ਉਹ ਲਾਇਆ ਗਿਆ ਤੇ ਉਸ ਤੋਂ ਬਾਅਦ ਹੀ ਅੱਗੇ ਜੇਲ੍ਹ ਵੱਲ ਨੂੰ ਵਧਿਆ ਜਾਂਦਾ। ਤੇ ਉਹੀ ਸਾਹਮਣੇ ਗੁੰਬਦ ਦਿਖ ਰਹੇ ਨੇ ਜਿਹੜੇ ਜੇਲ੍ਹ ਦੇ ਆਲੇ ਦੁਆਲੇ ਚਾਰ ਬਣੇ ਹੋਏ ਨੇ। ਤੇ ਇਹ ਸਾਹਮਣੇ ਵਾਲੇ ਪਾਸੇ ਜੋ ਰਸਤਾ ਤੁਸੀਂ ਦੇਖ ਰਹੇ ਹੋ, ਅੱਗੇ ਬਾਜ਼ਾਰ ਵਾਲੇ ਪਾਸੇ ਨੂੰ ਜਾਂਦਾ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਆਉਣ ਦੀ ਯਾਦ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਵੀ ਬਣੇ ਹੋਏ ਨੇ। ਆਪਾਂ ਹੁਣ ਉਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਉਸ ਤੋਂ ਪਹਿਲਾਂ ਇਹ ਵੱਡੇ ਖੰਡੇ ਸਾਹਿਬ ਦਾ ਇੱਥੇ ਨਿਸ਼ਾਨ ਆ ਜਿਹੜਾ ਉਹ ਲਾਇਆ ਗਿਆ। ਕਾਫੀ ਪੁਰਾਣਾ ਸ਼ਹਿਰ ਬਸੀ ਪਠਾਣਾਂ ਵਸਿਆ ਹੋਇਆ, ਜਿਵੇਂ ਆਪਾਂ ਪਹਿਲਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਸੀ। ਇਹ ਅੱਗੇ ਹੁਣ ਗੁਰਦੁਆਰਾ ਸਾਹਿਬ ਵੱਲ ਨੂੰ ਜਾ ਰਿਹਾ ਰਸਤਾ, ਜਿਹੜਾ ਤੁਸੀਂ ਮੇਨ ਬਾਜ਼ਾਰ ਦੇ ਵਿੱਚ ਦੀ ਜਾਂਦਾ ਹੋਇਆ ਦੇਖ ਰਹੇ ਹੋ। ਜੇਲ੍ਹ ਦੇ ਬਿਲਕੁਲ ਸਾਹਮਣੇ ਵਾਲੇ ਪਾਸੇ ਹੀ ਮੁੱਖ ਬਾਜ਼ਾਰ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਨੇ। ਇਤਿਹਾਸਿਕ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਮ ਤੋਂ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਸੀ ਪਠਾਣਾਂ ਦੇ ਵਿੱਚ ਆਉਣ ਦੀ ਯਾਦ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਨੇ ਜਿਹੜੇ ਇੱਥੇ ਬਣਾਏ ਗਏ ਨੇ, ਜੋ ਤੁਸੀਂ ਆਪਣੀ ਵੀਡੀਓ ਫਰੇਮ ਦੇ ਵਿੱਚ ਦੇਖ ਰਹੇ ਹੋ। ਇੱਥੇ ਵੀ ਆਉਂਦੇ ਜਾਂਦੇ ਜੋ ਲੋਕ ਨੇ, ਜੋ ਜੇਲ੍ਹ ਦੇਖਣ ਆਉਂਦੇ ਆ ਜਾਂ ਬਸੀ ਪਠਾਣਾਂ ਦੇ ਵਿੱਚ ਆਉਂਦੇ ਨੇ, ਨਤਮਸਤਕ ਹੁੰਦੇ ਨੇ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਨੇ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਸ ਸ਼ਹਿਰ ਚ ਆਉਣ ਦੀ ਯਾਦ ਨੂੰ ਦੇਖਦੇ ਨੇ। ਗੁਰੂ ਤੇਗ ਬਹਾਦਰ ਜੀ ਸਾਹਿਬ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰ ਰਹੇ ਹਾਂ ਆਪਣੀ ਵੀਡੀਓ ਫਰੇਮ ਦੇ ਵਿੱਚ। ਸਾਹਮਣੇ ਵਾਲੇ ਪਾਸੇ ਦਰਬਾਰ ਸਾਹਿਬ ਨੇ।
ਕਾਫੀ ਵੱਡੀ ਗੁਰਦੁਆਰਾ ਸਾਹਿਬ ਦੀ ਜੋ ਇੱਥੇ ਬਿਲਡਿੰਗ ਆ, ਉਹ ਬਣੀ ਹੋਈ ਆ ਤੇ ਇੱਥੇ ਹੀ ਹਾਲ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਇੱਕ ਬਹੁਤ ਹੀ ਸੁੰਦਰ ਪੇਂਟਿੰਗ ਵੀ ਲਾਈ ਗਈ ਆ, ਜਿਹਦੇ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਇੱਕ ਦਰਖਤ ਦੇ ਹੇਠਾਂ ਥੜੇ ਦੇ ਉੱਤੇ ਬੈਠੇ ਆਪਾਂ ਨੂੰ ਦਿਖਾਈ ਦੇ ਰਹੇ ਨੇ। ਇਹ ਸਾਰੀ ਬਿਲਡਿੰਗ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਬਸੀ ਪਠਾਣਾ ਸ਼ਹਿਰ ਦੇ ਵਿੱਚ ਆ ਸੱਜਣੋ, ਜੇਲ੍ਹ ਦੇਖ ਰਹੇ ਆ, ਉਹ ਜੇਲ੍ਹ ਜਿੱਥੇ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਉਸ ਸਮੇਂ ਦੀਆਂ ਸਰਕਾਰਾਂ ਦੁਆਰਾ 4 ਮਹੀਨੇ ਦਾ ਲੰਬਾ ਸਮਾਂ ਕੈਦ ਕੀਤਾ ਗਿਆ ਸੀ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਕੋਈ ਵੀ ਲਫ਼ਜ਼ ਜੇ ਉੱਚਾ ਨੀਵਾਂ ਬੋਲਿਆ ਗਿਆ ਹੋਵੇ ਤਾਂ ਉਹਦੇ ਲਈ ਖਿਮਾ ਦੇ ਜਾਚਕ ਹਾਂ। ਮਿਲਦੇ ਹਾਂ ਜਲਦੀ ਹੀ ਕਿਸੇ ਹੋਰ ਨਵੇਂ ਤੇ ਰੋਚਕ ਵਿਸ਼ੇ ਨਾਲ। ਬਣੇ ਰਹੋ ਆਪਣੇ ਚੈਨਲ ਨਾਲ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਿਓ। ਜਲਦੀ ਹੀ ਕਿਸੇ ਹੋਰ ਨਵੇਂ ਵਿਸ਼ੇ ਨਾਲ ਸਾਂਝ ਪਾਉਂਦੇ ਹਾਂ। ਧੰਨਵਾਦ।